इंडिया द विच गवर्नमेंट ऑफ इंडिया ਦੂਜੇ ਪਾਸੇ ਹੈ ਜੁਡੀਸ਼ਰੀ ਹਾਈ ਕੋਰਟਸ ਨੇ ਸੁਪ림 ਕੋਰਟਸ ਨੇ ਮੈਂ ਦੇਖਿਆ ਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਸਟੈਂਡ ਲੈ ਲੇ ਉੱਥੇ ਫਿਰ ਜਿਹੜੀ ਜੁਡੀਸ਼ਰੀ ਹੈ ਸਪਰੀਮ ਕੋਰਟ ਦੇ ਥੱਲੇ ਇਹ ਥੱਲੇ ਨੱਪ ਜਾਂਦੇ ਐ ਐਗਜ਼ੀਕਟਿਵ ਦੇ ਥੱਲੇ ਮਸਾਲ ਦੇ ਤੌਰ ਦੇ ਉੱਤੇ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਹੈ ਕਿ ਚੀਫ ਜਸਟਿਸ ਸੁਪਰੀਮ ਕੋਰਟ ਦੇ ਗੋਗੋਈ ਸਾਹਿਬ ਸੀਗੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਜਿਹੜੀ ਇੱਕ ਬਹੁਤ ਖੂਬਸੂਰਤ ਬੀਬੀ ਕੰਮ ਕਰਦੀ ਸੀ ਉਸ ਨੂੰ ਭੇੜੀ ਹਰਕਤ ਕਰਕੇ ਮਲੇਸਟ ਕਰਤਾ ਉਹ ਬੀਬੀ ਦਿੱਲੀ ਦੇ ਪੁਲਿਸ ਸਟੇਸ਼ਨ ਚ ਗਈ ਆਪਣੀ ਰਿਪੋਰਟ ਦਰਜ ਕਰਨ ਨੂੰ ਪਰ ਪੁਲਿਸ ਨੇ ਕੀਤੀ ਨਹੀਂ ਕਿਉਂ ਕਰਕੇ ਉਹ ਸ਼ਿਕਾਇਤ ਕਰ ਰਹੀ ਸੀਗੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਖਿਲਾਫ ਹੁਣ ਦੇਖੋ ਜਿਹੜੀ ਮੈਂ ਗੱਲ ਕਰ ਰਿਹਾ ਤੁਹਾਡੇ ਮਨ ਦੇ ਵਿੱਚ ਹੋਊਗਾ ਕਿ ਇਹ ਕਨਟੈਂਪਟ ਆਫ ਕੋਰਟ ਬਣ ਰਹੀ ਹੈ ਪਰ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਸਿੱਖਿਆ ਹੈ ਕਿ ਕਨਟੈਂਪਟ ਆਫ ਕੋਰਟ ਉਦੋਂ ਨਹੀਂ ਬਣਦੀ ਜਦੋਂ ਤੁਸੀਂ ਸੱਚੀ ਗੱਲ ਕਰ ਰਹੇ ਹੋ ਤੇ ਕਨਟੈਂਪਟ ਕਰਨ ਵਾਲਾ ਵੀ ਸੋਚੂਗਾ ਕੀ ਇਹ ਜਿਹੜੀ ਗੱਲ ਕਰ ਰਿਹਾ ਜੇ ਅਸੀਂ ਕੰਟੈਂਪਟ ਕਰ ਦਿੰਦੇ ਆ ਤੇ ਸਾਹਮਣੇ ਆ ਕੇ ਫਿਰ ਉਹ ਹੀ चीज ਕਹਿ ਦੂਗਾ ਤੇ ਹੋਊਗੀ ਗੱਲ ਸੱਚੀ ਫਿਰ ਸਾਡਾ ਕੀ ਬਣੂਗਾ ਸੋ ਸੱਚੀ ਗੱਲ ਜਿਹੜੀ ਹੁੰਦੀ ਹੈ ਉਹ ਕਹਿ ਦੇਣੀ ਚਾਹੀਦੀ ਹੈ ਫਿਰ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਇਹ ਕੇਸ ਪੁਲਿਸ ਦੇ ਵਿੱਚ ਨਹੀਂ ਜਾਊਗਾ ਹੁਣ ਤੁਸੀਂ ਸਾਡੇ ਸਿਆਣੇ ਹੈਗੇ ਹੋ ਇੱਕ ਕੇਸ ਦੀ ਟ੍ਰਾਇਲ ਹੁੰਦੀ ਹੈ ਤੇ ਟ੍ਰਾਇਲ ਤਾਂ ਸੁਪਰੀਮ ਕੋਰਟ ਨਹੀਂ ਕਰ ਸਕਦੀ ਹੈਗੀ ਸੁਪਰੀਮ ਕੋਰਟ ਦੀ ਕਮੇਟੀ ਨੇ ਕਿਹਾ ਕਿ ਇਹਦਾ ਫੈਸਲਾ ਸੀ ਕਰਾਂਗੇ ਜਿਹੜੀ ਬੀਬੀ ਦੇ ਨਾਲ ਜੋ ਪਰਚਨਾ ਹੋਣ ਦਾ ਡਰ ਸੀ ਉਹ ਕਮੇਟੀ ਦੇ ਕੋਲੇ ਪੇਸ਼ ਹੋਈ ਔਰ ਬੀਬੀ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਹਾਂ ਆਪਣੇ ਵਕੀਲ ਦੇ ਰਾਹੀਂ ਤੁਸੀਂ ਸਾਰੇ ਵੱਡੇ ਵੱਡੇ ਵਕੀਲ ਹੋ ਤੁਹਾਨੂੰ ਪਤਾ ਹੈ ਕਿ ਆਰਟੀਕਲ 21 ਦੇ ਥੱਲੇ ਉਹ ਵੀ ਜਦੋਂ ਕਨਸਟੀਟਿਊਸ਼ਨਲ ਹੱਕ ਹੈਗਾ ਕਿ ਸੀ ਕੈਨ ਬੀ ਰਿਪਰੈਜ਼ੈਂਟਡ ਬਾਈ ਅ ਲਾਇਰ ਆਫ ਅ ਚੋਇਸ ਪਰ ਉਹ ਜਿਹੜੀ ਜੱਜਾਂ ਦੀ ਕਮੇਟੀ ਸੀ ਉਹਨੇ ਜਵਾਬ ਦਿੱਤਾ ਕਿ ਨਹੀਂ ਤੁਸੀਂ ਆਪਣੇ ਵਕੀਲ ਦੇ ਰਹੀ ਨਹੀਂ ਤੁਸੀਂ ਸਿੱਧੇ ਅਪੀਲ ਸਾਡੇ ਕੋਲੇ ਆ ਕੇ ਗੱਲ ਕਰ ਸਕਦੇ ਹੋ ਉਹ ਨਹੀਂ ਪਲੀਜ਼ ਇੱਕ ਟੈਲੀਫੋਨ ਨੰਬਰ ਦਿਓ ਜੀ ਫਿਰ ਇਹ ਜੇ ਕੋਈ ਵਜਾਰੇ ਹੈ ਹੀ ਸ਼ੁੱਡ ਨੋਟ ਬੀ ਪ੍ਰੈਜ਼ੈਂਟ ਇਨ ਦਿਸ ਹਾਊਸ ਪਲੀਜ਼ ਅਰੇ ਬੰਦ ਕਰ ਲੋ ਜੀ ਇਟ ਇਜ਼ ਅ ਟਰੇਨ ਆਫ ਥੌਟ ਆ ਇਹ ਵਿੱਚੋਂ ਹੁੰਦਾ ਫਿਰ ਮਰ ਜਾਂਦਾ ਜੀ ਉਹ ਐ ਐਨਿਥਿੰਗ ਵਰ ਮੈਨਸ ਆਲਸੋ ਤੇ ਵੀ ਵੀ ਮੰਨ ਗਈ ਜਦੋਂ ਕਮੇਟੀ ਨੇ ਫੈਸਲਾ ਕੀਤਾ ਉਸ ਨੇ ਕਿ ਉਸ ਦਸ ਉਸ ਨੇ ਹੱਕ ਕਰਤਾ ਕਿ ਕੋਈ ਛੇੜਖਾਨੇ ਗੋਗਈ ਸਾਹਿਬ ਨੇ ਨਹੀਂ ਕੀਤੀ ਉਦੋਂ ਬਾਅਦ ਗੋਗਈ ਸਾਹਿਬ ਨੇ ਰਾਮਾਦਰ ਯੋਧਿਆਦਾ ਫੈਸਲਾ ਦੇ ਦਿੱਤਾ ਮੰਦਰ ਦੇ ਹੱਕ ਦੇ ਵਿੱਚ ਉਸ ਬਾਅਦ ਗੋਗੀ ਸਾਹਿਬ ਨੇ ਰਿਟਾਇਰ ਹੋਣਾ ਸੀ ਕਿ ਗਵਰਨਮੈਂਟ ਆਫ ਇੰਡੀਆ ਮੋਦੀ ਸਾਹਿਬ ਨੇ ਉਹਨਾਂ ਨੂੰ ਰਜਿਸਬਾਦ ਦਾ ਨੋਮਿਨੇਟਡ ਮੈਂਬਰ ਬਣਾਤਾ ਹੁਣ ਤੁਸੀਂ ਦੱਸੋ ਇਫ ਇਫ ਥੈਟ ਇਜ਼ ਨੋਟ ਬ੍ਰਾਈਬਰੀ ਐਂਡ ਕਰਪਸ਼ਨ that the Chief Justice of the Supreme Court was bribed, he accepted the bribe, and now he sits as a nominated member of the upper house of Parliament. Government of India Devi Chasakralia. फेर ਆਪਾਂ ਚੱਲੀਏ 370 ਦਫਾ ਜਿਹੜੀ ਕਸ਼ਮੀਰ ਦੀ ਸਰਕਾਰ ਨੇ ਐਬ੍ਰੋਗੇਟ ਕੀਤੀ ਸੀਗੀ 5 ਸਾਲ ਦੇ ਲਈ ਸੁਪਰੀਮ ਕੋਰਟ ਨੇ ਇਹ ਕੇਸ ਚੱਕਿਆ ਹੀ ਨਹੀਂ ਚੱਕਲੇ ਜਦੋਂ ਚੱਕਿਆ ਗਵਰਨਮੈਂਟ ਆਫ ਇੰਡੀਆ ਦਾ ਇਨਫਲੂਐਂਸ ਇੰਨਾ ਤਕੜਾ ਸੀ ਕੀ ਗਵਰਨਮੈਂਟ ਆਫ ਇੰਡੀਆ ਨੇ ਫੇਰ ਆਪਣੇ ਹੱਕ ਦੇ ਵਿੱਚ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਲਿਆ ਕਿ ਐਬ੍ਰਿਗੇਸ਼ਨ ਆਫ ਆਰਟੀਕਲ 370 ਆਫ ਦਿ ਕਨਸਟੀਟਿਊਸ਼ਨ ਇਸ ਕਨਸਟੀਟਿਊਸ਼ਨਲੀ ਕ੍ਰੈਕਟ ਚਲੋ ਅਸੀਂ ਮੰਨਦੇ ਆ ਕਿ ਸ਼ਾਇਦ ਹੋਵੇ ਪਰ ਕਸ਼ਮੀਰ ਦੇ ਵਿੱਚ ਪਿਛਲੇ 5 ਸਾਲਾਂ ਤੋਂ ਉਹਨਾਂ ਦਾ ਜਿਹੜੇ ਡੈਮੋਕਰੈtic ਰਾਈਟਸ ਜਿਹੜੇ ਆਪਾਂ ਕਹਿੰਦੇ ਆਂ ਕਿ ਇੰਡੀਆ ਇਜ਼ ਬਿਗੇਸਟ ਡੈਮੋਕਰਸੀ ਇਨ ਦ ਵਰਲਡ ਉਹਨਾਂ ਦਾ ਲੈਜਿਸਲੇਚਰਟ ਪੰਚ 6 ਸਾਲ ਤੋਂ ਉਹਨੂੰ ਤਾਂ ਡੈਡ ਕੀਤਾ ਹੋਇਆ ਹੈ देयर इज नो ਲੈਜਿਸਲੇਚਰ ਇਨ ਕਸ਼ਮੀਰ ਫੇਟ ਜਿਹੜਾ ਕਸ਼ਮੀਰ ਹੈ ਇਟ ਵਾਸ ਅ ਸਟੇਟ ਆਫ ਦ ਯੂਨੀਅਨ ਸੁਪਰੀਮ ਕੋਰਟ ਉਹਦਾ ਸਟੇਟਸ ਦਾ ਰਿਸਟੋਰ ਕਰ ਸਕਦੀ ਸੀ ਇਸ ਦੇ ਵਿੱਚ ਤੇ ਖੰਡੀ ਕੀ ਇਹ ਕਾਂਡ ਵੀ ਹੈ ਯੂਨੀਅਨ ਟੈਰੀਟਰੀ ਇਟ ਵਿਲ ਬੀ ਅ ਫੁੱਲ ਫਲੇਟ ਸਟੇਟ ਫੇਰ ਕਸ਼ਮੀਰ ਦਾ ਇੱਕ ਹਲਕਾ ਵਿੱਚੋਂ ਤੋੜਤਾ ਲਦਾਖ ਉਹਦੇ ਤੇ ਵੀ ਆਪਣੀ ਇੰਟਰਪ੍ਰੀਟੇਸ਼ਨ ਸੁਪਰੀਮ ਕੋਰਟ ਲੋਕਾਂ ਦੇ ਹੱਕ ਦੇ ਵਿੱਚ ਦੇ ਸਕਦੀ ਸੀ ਪਰ ਉਸ ਵਿੱਚ ਵੀ ਇਟ ਫੇਲ ਟੂ ਡੂ ਸੋ